ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਬੀਤੇ ਸਮੇਂ ਕੈਨੇਡਾ ਦੇ ਵਿੱਚ ਪੰਜਾਬੀ ਲੜਕੀ ਸ਼ਾਲਿਨੀ ਸਿੰਘ ਦੇ ਹੋਏ ਕਤਲ ਦੇ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਹੈਮਿਲਟਨ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਸ਼ਾਲਿਨੀ ਸਿੰਘ ਦੇ ਕਾਮਨ ਲਾ ਪਾਰਟਨਰ ਉੱਤੇ ਸੈਕਿੰਡ ਡਿਗਰੀ ਕਤਲ ਦੇ ਇਲਜ਼ਾਮ ਲਗਾਉਂਦੇ ਹੋਏ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇੰਨਾ ਹੀ ਨਹੀਂ, ਹੈਮਿਲਟਨ ਪੁਲਿਸ ਨੇ ਮ੍ਰਿਤਕ ਦੀ ਪਾਰਟਨਰ ਉੱਤੇ ਦੂਜੇ ਦਰਜੇ ਦੇ ਕੇਸ ਦੇ ਨਾਲ-ਨਾਲ ਕਤਲ ਕੇਸ ਦੇ ਨਾਲ-ਨਾਲ ਮਨੁੱਖੀ ਅਵਸ਼ੇਸ਼ਾਂ ਦਾ ਅਪਮਾਨ ਕਰਨ ਦਾ ਵੀ ਦੋਸ਼ ਲਗਾਇਆ ਹੈ।
ਹੈਮਿਲਟਨ ਪੁਲਿਸ ਨੇ ਸ਼ਾਲਿਨੀ ਸਿੰਘ ਦੇ ਕਾਮਨ ਲਾਅ ਪਾਰਟਨਰ ਤੇ ਹੁਣ ਸੈਕਿੰਡ ਡਿਗਰੀ ਕਤਲ ਦਾ ਇਲਜ਼ਾਮ ਲਗਾਇਆ ਗਿਆ ਹੈ, ਕਿਉਂਕਿ ਪੁਲਿਸ ਨੂੰ ਇੱਕ ਲੈਂਡਫਿਲ ਸਾਈਟ ਤੇ ਮਿਲੇ ਮਨੁੱਖੀ ਅਵਸ਼ੇਸ਼ਾਂ ਨੂੰ ਲਾਪਤਾ ਔਰਤ ਨਾਲ ਜੋੜਿਆ ਗਿਆ ਸੀ। ਸੋਮਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਡਿਫੈਂਸਿਵ ਸਾਰਜੈਂਟ ਡੈਰਿਲ ਰੀਡ ਨੇ ਕਿਹਾ ਕਿ ਜਾਂਚਕਰਤਾਵਾਂ ਨੂੰ ਸ਼ੁੱਕਰਵਾਰ ਨੂੰ ਡੀਐਨਏ ਵਿਸ਼ਲੇਸ਼ਣ ਦੇ ਨਤੀਜੇ ਮਿਲੇ ਹਨ, ਜੋ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਕਿ ਪਿਛਲੇ ਮਹੀਨੇ ਗਲੈਨ ਬਰੂਕ ਲੈਂਡਫਿਲ ਵਿੱਚ ਮਿਲੇ ਅੰਸ਼ਕ ਮਨੁੱਖੀ ਅਵਸ਼ੇਸ਼ ਚਾਲੀ ਸਾਲਾ ਲਾਪਤਾ ਔਰਤ ਦੇ ਹਨ, ਜੋ ਪਿਛਲੇ ਸਾਲ ਦਸੰਬਰ ਵਿੱਚ ਲਾਪਤਾ ਹੋ ਗਈ ਸੀ। ਜਿਸ ਤੋਂ ਬਾਅਦ ਰੀਡ ਨੇ ਸ਼ਾਲਿਨੀ ਸਿੰਘ ਦੇ ਕਾਮਨ ਲਾਅ ਪਾਰਟਨਰ ਬਿਆਲੀ ਸਾਲਾ ਬਰਲਿੰਗਟਨ ਨਿਵਾਸੀ ਜੈਫਰੀ ਸਮਿਥ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਮਿਥ ਨੇ ਦੂਜੇ ਦਰਜੇ ਤੇ ਕਤਲ ਅਤੇ ਮਨੁੱਖੀ ਅਵਸ਼ੇਸ਼ਾਂ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ। ਜਾਣਕਾਰੀ ਅਨੁਸਾਰ ਸ਼ਾਲਿਨੀ ਸਿੰਘ ਨੂੰ ਆਖਰੀ ਵਾਰ ਚਾਰ ਦਸੰਬਰ ਨੂੰ ਸ਼ਾਮ ਸੱਤ ਵੱਜ ਕੇ ਦਸ ਵਜੇ ਦੇ ਕਰੀਬ ਦੇਖਿਆ ਗਿਆ ਸੀ ਅਤੇ ਉਸ ਦੇ ਪਰਿਵਾਰ ਨੇ ਦਸ ਦਸੰਬਰ ਨੂੰ ਉਸ ਦੇ ਲਾਪਤਾ ਹੋਣ ਦੀ ਰਿਪੋਰਟ ਕੀਤੀ ਸੀ। ਜਾਂਚ ਦੇ ਸ਼ੁਰੂਆਤੀ ਦਿਨਾਂ ਵਿੱਚ ਪੁਲਿਸ ਸ਼ੁਰੂ ਵਿੱਚ ਸਿੰਘ ਅਤੇ ਉਸ ਦੇ ਕਾਮਨ ਲਾਅ ਪਾਰਟਨਰ ਦੋਵਾਂ ਦੀ ਭਾਲ ਕਰ ਰਹੀ ਸੀ, ਪਰ ਉਸ ਦੇ ਕਾਮਨ ਲਾਅ ਪਾਰਟਨਰ ਨੂੰ ਗਿਆਰਾਂ ਦਸੰਬਰ ਨੂੰ ਲੱਭ ਲਿਆ ਗਿਆ, ਜਦੋਂ ਪੁਲਿਸ ਨੇ ਕਿਹਾ ਕਿ ਉਹ ਹੈਮਿਲਟਨ ਤੋਂ ਬਾਹਰ ਇੱਕ ਪਰਿਵਾਰਕ ਮੈਂਬਰ ਨੂੰ ਮਿਲਣ ਗਿਆ ਸੀ। ਪੁਲਿਸ ਨੇ ਇਸ ਮਾਮਲੇ 'ਚ ਉੱਭਰ ਰਹੇ ਸਬੂਤਾਂ ਤੇ ਸਿੰਘ ਦੀ ਤੰਦਰੁਸਤੀ ਦੀ ਚਿੰਤਾ ਦੇ ਆਧਾਰ ਤੇ ਦਸੰਬਰ ਵਿੱਚ ਕੇਸ ਨੂੰ ਜਲਦੀ ਹੀ ਕਤਲ ਯੂਨਿਟ ਤੋਂ ਸੌਂਪ ਦਿੱਤਾ ਗਿਆ ਸੀ। ਰੀਡ ਨੇ ਪਿਛਲੇ ਮਹੀਨੇ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਸਿੰਘ ਦੀ ਇਮਾਰਤ ਤੋਂ ਵਿਆਪਕ ਵੀਡੀਓ ਨਿਗਰਾਨੀ ਫੁਟੇਜ ਦਰਸਾਉਂਦੀ ਹੈ ਕਿ ਉਹ ਆਪਣੀ ਯੂਨਿਟ ਵਿੱਚ ਵਾਪਸ ਆ ਗਈ ਸੀ, ਪਰ ਉਸ ਨੂੰ ਦੁਬਾਰਾ ਕਦੇ ਵੀ ਇਮਾਰਤ ਤੋਂ ਬਾਹਰ ਨਿਕਲਦੇ ਨਹੀਂ ਦੇਖਿਆ ਗਿਆ ਸੀ। ਰੀਡ ਨੇ ਸੋਮਵਾਰ ਨੂੰ ਕਿਹਾ ਕਿ ਪੁਲਿਸ ਦਾ ਮੰਨਣਾ ਹੈ ਕਿ ਉਸ ਦੀ ਹੱਤਿਆ ਚਾਰ ਦਸੰਬਰ ਦੀ ਸ਼ਾਮ ਅਤੇ ਪੰਜ ਦਸੰਬਰ ਦੀ ਸਵੇਰ ਦੇ ਵਿਚਕਾਰ ਕਿਸੇ ਸਮੇਂ ਕੀਤੀ ਗਈ ਸੀ। ਜੀਪੀਐਸ ਡੇਟਾ ਦੀ ਵਰਤੋਂ ਕਰਦੇ ਹੋਏ ਜਾਂਚਕਰਤਾਵਾਂ ਨੇ ਕਿਹਾ ਕਿ ਉਹ ਸਿੰਘ ਦੀ ਲਾਸ਼ ਦੀ ਭਾਲ ਲਈ ਲੈਂਡਫਿਲ ਸਾਈਟ ਦੀ ਸਥਿਤੀ ਦਾ ਪਤਾ ਲਗਾਉਣ ਦੇ ਯੋਗ ਸਨ, ਜਿਸ ਦੇ ਤਹਿਤ ਫਰਵਰੀ ਵਿੱਚ ਇੱਕ ਰਸਮੀ ਖੋਜ ਸ਼ੁਰੂ ਕੀਤੀ ਗਈ ਸੀ। ਪਿਛਲੇ ਮਹੀਨੇ ਪੁਲਿਸ ਨੇ ਐਲਾਨ ਕੀਤਾ ਸੀ ਕਿ ਅਧਿਕਾਰੀਆਂ ਨੇ ਹਜ਼ਾਰਾਂ ਘਣ ਮੀਟਰ ਕੂੜੇ ਦੀ ਖੋਜ ਕਰਨ ਵਿੱਚ ਕਈ ਮਹੀਨੇ ਬਿਤਾਏ, ਜਿਸ ਤੋਂ ਬਾਅਦ ਲੈਂਡਫਿਲ ਵਿੱਚ ਅੰਸ਼ਕ ਮਨੁੱਖੀ ਅਵਸ਼ੇਸ਼ ਮਿਲੇ ਹਨ।
ਦੱਸਦੇ ਪੁਲਿਸ ਅਧਿਕਾਰੀ ਰੀਡ ਦਾ ਕਹਿਣਾ ਹੈ ਕਿ ਪੁਲਿਸ ਨੂੰ ਉਮੀਦ ਹੈ ਕਿ ਇਸ ਹਫ਼ਤੇ ਦੇ ਅੰਤ ਵਿੱਚ ਲੈਂਡਫਿਲ ਉੱਤੇ ਆਪਣੀ ਖੋਜ ਪੂਰੀ ਤਰ੍ਹਾਂ ਪੂਰੀ ਹੋ ਜਾਵੇਗੀ। ਹਾਲਾਂਕਿ ਪੁਲਿਸ ਨੇ ਸਿੰਘ ਦੇ ਪਰਿਵਾਰ ਨੂੰ ਮਾਮਲੇ ਦੇ ਵਿੱਚ ਹੋਏ ਮਹੱਤਵਪੂਰਨ ਵਿਕਾਸ ਬਾਰੇ ਸੂਚਿਤ ਕਰ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸਿਰਫ ਇੱਕ ਜਾਂਚ ਨੂੰ ਸੁਲਝਾਉਣ ਬਾਰੇ ਨਹੀਂ ਹੈ, ਸਗੋਂ ਇਹ ਇੱਕ ਪਰਿਵਾਰ ਨੂੰ ਜਵਾਬ ਦੇਣ ਬਾਰੇ ਹੈ ਜਿਸ ਨੇ ਇਸ ਮੁਕਾਮ ਉੱਤੇ ਪਹੁੰਚਣ ਦੇ ਲਈ ਬਹੁਤ ਲੰਬਾ ਸਮਾਂ ਇੰਤਜ਼ਾਰ ਕੀਤਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।